ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਜਿਹੜੇ ਖੇਤ 'ਚ ਆਪਾਂ ਅੱਜ ਖੜ੍ਹੇ ਹਾਂ, ਇਹ ਲੱਗੇ ਸਾਹਮਣੇ ਜਿਹੜੀ PR 131 variety ਆ। ਤਾਂ ਹੁਣ ਕਿਸਾਨ ਵੀਰਾਂ ਦੇ ਜਦੋਂ PR 131 ਦਾ ਨਾਂ ਸੁਣਦੇ, ਕਿਉਂਕਿ ਆਪਣਾ ਤੀਜਾ ਸਾਲ ਲਗਾਤਾਰ ਇਹਨੂੰ ਆਪਾਂ ਖੇਤ 'ਚ ਲਾ ਰਹੇ ਹਾਂ, ਤਾਂ ਜਦੋਂ ਵੀ PR 131 ਦਾ ਨਾਂ ਸੁਣਦੇ ਕਿਸਾਨ ਵੀਰ, ਉਹਨਾਂ ਦੇ ਮਨ 'ਚ ਇੱਕ ਸਵਾਲ ਉੱਠਦਾ ਕਿ ਮਧਰੇ ਬੂਟੇ ਯਾਨੀ ਕਿ ਵਾਇਰਸ ਰੋਗ। ਅਤੇ ਹੁਣ ਕਾਫੀ ਜ਼ਿਆਦੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਤਾਂ ਉਹ ਵੀ ਕਿਸਾਨ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਆ ਕਿ ਮਧਰੇ ਬੂਟੇ ਦਾ ਪਤਾ ਨਹੀਂ ਸਾਡੀ variety 'ਚ ਰੋਗ ਆਇਆ ਜਾਂ ਫਿਰ ਨਹੀਂ ਆਇਆ, ਕਿਉਂਕਿ ਕਈ ਕਿਸਾਨ ਵੀਰਾਂ ਨੇ ਪਹਿਲੀ ਵਾਰ ਲਾਇਆ, ਉਹਨਾਂ ਨੂੰ ਮਧਰੇ ਬੂਟੇ ਦੀ ਪਹਿਚਾਣ ਨਹੀਂ, ਉਹਨੂੰ ਦੂਸਰੇ ਮਧਰੇ ਬੂਟਿਆਂ ਨੂੰ ਸਮਝ ਸੋਚ ਵੇਖ ਕੇ ਆਖ ਦਿੰਦੇ, ਜੇਕਰ variety ਨੇ ਕੱਦ ਘੱਟ ਕੀਤਾ ਤਾਂ ਉਹਨੂੰ ਸਮਝ ਕੇ ਹੀ ਉਹਨੂੰ ਮਧਰਾ ਰੋਗ ਸਮਝ ਲੈਂਦੇ ਆ ਅਤੇ ਕਾਫੀ ਜ਼ਿਆਦਾ ਜਾਂ ਤਾਂ ਆਪਣੀ ਫਸਲ ਵਾਹ ਦਿੰਦੇ ਆ ਝੋਨਾ, ਜਾਂ ਫਿਰ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਰਹਿੰਦੇ ਆ। ਤਾਂ ਇੱਕ ਕਿਸਾਨ ਵੀਰ ਨੇ ਆਪਣੀ ਜਿਹੜਾ ਝੋਨਾ ਵਾਹ ਦਿੱਤਾ, ਉਹਦੀ ਅਸਲ ਸੱਚਾਈ ਕੀ ਆ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ, ਮਧਰਾ ਰੋਗ ਆਇਆ ਸੀ ਜਾਂ ਫਿਰ ਨਹੀਂ ਸੀ। ਤਾਂ ਇੱਕ ਹੋਰ ਆਪਣੇ ਝੋਨੇ ਦੇ ਵਿੱਚ variety 'ਚ ਆਮ ਹੀ ਤੁਹਾਨੂੰ ਬੂਟੇ ਦੇਖਣ ਨੂੰ ਮਿਲਣਗੇ ਅਤੇ ਕਈ ਕਿਸਾਨ ਵੀਰ ਉਹਨੂੰ ਵੀ ਮਧਰਾ ਰੋਗ ਸਮਝ ਲੈਂਦੇ, virus ਰੋਗ ਸਮਝ ਲੈਂਦੇ ਆ। ਉਦੋਂ ਵੀ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਇਹ ਜਿਹੜੇ ਬੂਟੇ ਆਪਾਂ ਨੂੰ ਆਮ ਹੀ ਦੇਖਣ ਨੂੰ ਮਿਲ ਜਾਂਦੇ ਆ। ਤਾਂ ਵੱਡੀ ਗੱਲ ਹੈ ਕਿ ਆਪਣੇ variety ਮਧਰਾ ਰੋਗ ਆਇਆ ਜਾਂ ਫਿਰ ਨਹੀਂ, ਅਤੇ ਉਹਦੀ ਪਹਿਚਾਣ ਖੇਤ ਦੇ ਵਿੱਚ ਆਪਾਂ ਕਿਵੇਂ ਕਰਨੀ ਆ, ਕਿਵੇਂ ਵੇਖ ਸਕਦੇ ਹਾਂ ਕਿ ਆਪਣੇ ਯਾਨੀ ਕਿ ਖੇਤ 'ਚ ਮਧਰਾ ਰੋਗ ਆ ਗਿਆ ਜਾਂ ਫਿਰ ਨਹੀਂ ਆਇਆ, ਅਤੇ ਉਹਦਾ ਹੱਲ ਕੀ ਕਰ ਸਕਦੇ। ਸੋ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਕਿ ਖੇਤੀਬਾੜੀ ਨਾਲ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜਦੀਆਂ ਰਹਿਣ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹਰ ਇੱਕ ਕਿਸਾਨ ਤੱਕ ਪੁੱਜ ਸਕੇ ਅਤੇ ਉਹਦੀ ਵੀ ਮਨ ਦੀ ਜਿਹੜੀ ਚਿੰਤਾ ਦੂਰ ਹੋ ਸਕੇ, ਉਹਨੂੰ ਵੀ ਇਸ ਜਾਣਕਾਰੀ ਤੋਂ ਲਾਭ ਮਿਲ ਸਕੇ। ਤਾਂ ਪਹਿਲਾਂ ਤੁਸੀਂ ਚੈੱਕ ਕਰੋ ਕਿਸਾਨ ਵੀਰੋ ਆਪਣੀ PR 131 variety. ਤਾਂ ਇਹਦਾ ਕਰੈਕਟਰ ਕਿਸਾਨ ਵੀਰੋ ਕੀ ਆ ਕਿ ਇਹਨੇ ਸ਼ੁਰੂਆਤੀ ਦਿਨਾਂ ਦੇ ਵਿੱਚ ਲਗਭਗ ਜੇ ਆਪਾਂ ਪੂਰੀ ਗੱਲ ਕਰੀਏ ਤਾਂ ਇੱਕ ਮਹੀਨੇ ਤੱਕ, ਮਹੀਨੇ ਤੋਂ ਲੈ ਕੇ ਯਾਨੀ ਕਿ ਲਗਭਗ ਜਿੰਨੇ ਟਾਈਮ ਤੱਕ ਜੇ 2 ਮਹੀਨੇ ਦੀ variety ਨਹੀਂ ਹੁੰਦੀ, ਤਾਂ ਇਹਦਾ ਕਰੈਕਟਰ ਕੀ ਇਹਨੇ ਜਿਹੜਾ ਕੱਦ ਆ ਆਪਣਾ ਮਧਰਾ ਰੱਖਣਾ, ਕਾਫੀ ਜ਼ਿਆਦਾ ਮਧਰਾ ਇਹਦਾ ਕੱਦ ਰਹਿੰਦਾ। ਤਾਂ ਇਹਦੇ ਤੋਂ ਵੀ ਚਿੰਤਾ ਕਰ ਲੈਂਦੇ ਕਿਸਾਨ ਵੀਰ। ਅਤੇ ਇੱਕ ਜਿਹੜਾ ਆਹ ਬੂਟਾ ਸਾਹਮਣੇ ਤੁਸੀਂ ਦੇਖ ਰਹੇ ਜੀ, ਪਹਿਲਾਂ ਤੁਸੀਂ variety ਵਾਲਾ ਬੂਟਾ ਦੇਖੋ ਕਿੱਡਾ ਇਹਦਾ ਵਧੀਆ ਸ਼ਾਨਦਾਰ ਫਟਾਰਾ। ਤਾਂ ਜੇਕਰ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਇਹਦੀ ਹਾਈਟ ਲਗਭਗ 1.5 ਕੁ ਗਿੱਠ ਆਪਾਂ ਕਹਿ ਸਕਦੇ ਹਾਂ, ਸਵਾ ਗਿੱਠ ਜਾਂ 1.5 ਗਿੱਠ, ਕਈ 2 ਗਿੱਠਾਂ ਤੱਕ ਵੀ ਬੂਟੇ ਹੈਗੇ ਆ। ਤਾਂ ਇਹ ਮਧਰਾ ਰੋਗ ਨਹੀਂ ਹੈਗਾ, ਇਹਦੇ ਵਿੱਚ ਕੋਈ ਨਿਸ਼ਾਨੀ ਨਹੀਂ ਗੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਇੱਕ ਆਹ ਜਿਹੜਾ ਬੂਟਾ ਆਹ ਦੇਖੋ ਤੁਸੀਂ, ਇਹਦੇ ਪੱਤੇ, ਉਹਦੇ ਜਿਹੜੇ ਪੱਤੇ ਵੇਖੋ ਕਿੰਨੇ ਚੌੜੇ ਆ, ਤਾਂ ਇਹਦੇ ਪੱਤੇ ਬਿਲਕੁਲ ਬਰੀਕ ਜਿਹੇ, ਜਿੱਦਾਂ ਸਰ ਹੁੰਦੀ ਆ, ਕਾਂ ਹੁੰਦੀ ਆ। ਤਾਂ ਇਹਦਾ ਕੱਦ ਵੀ ਮਧਰਾ।
ਤਾਂ ਇਸ ਬੂਟੇ ਤੋਂ ਕਿਸਾਨ ਵੀਰੋ ਡਰਨ ਦੀ ਲੋੜ ਨਹੀਂ। ਇਹ ਜਿਹੜਾ ਬੂਟਾ ਆਪਾਂ ਕਈ ਸਾਲਾਂ ਤੋਂ ਆਪਣੇ ਖੇਤਾਂ 'ਚ, ਲਗਭਗ 10-12 ਸਾਲ ਤੋਂ ਆਪਾਂ ਇਹਨੂੰ ਖੇਤਾਂ 'ਚ ਦੇਖਦੇ ਆ ਰਹੇ ਹਾਂ। ਤਾਂ ਇਹ ਆਪਾਂ ਨੂੰ 5 ਤੋਂ 10, ਹੱਦ 20 ਬੂਟੇ ਵੀ ਆਪਾਂ ਨੂੰ ਵੈਸੇ ਇੰਨੇ ਹੁੰਦੇ ਨਹੀਂ, ਇਹ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ। ਤਾਂ ਇਹ ਤੋਂ ਡਰਨ ਦੀ ਲੋੜ ਨਹੀਂ। ਇਹ ਕੁਦਰਤੀ ਇੱਦਾਂ ਦੇ ਕਈ ਵਾਰਾਂ ਬੂਟਿਆਂ 'ਚ ਕੋਈ ਇਹੋ ਜਿਹੀ ਤੱਤ ਜਾਂ ਫਿਰ ਡਿਸਆਰਡਰ ਆ ਜਾਂਦਾ ਕਿ ਜਿਹੜੇ ਬੂਟੇ ਗਰੋਥ ਨਹੀਂ ਕਰ ਸਕਦੇ, ਜਾਂ ਫਿਰ ਕੋਈ ਇਹਨੂੰ ਆਪਾਂ ਬੀਜ ਵੀ ਕਹਿ ਸਕਦੇ ਹਾਂ ਕੋਈ ਮਾੜਾ ਚੰਗਾ। ਤਾਂ ਇਹ ਜਿਹੜਾ ਵਾਇਰਸ ਰੋਗ ਨਹੀਂ ਆ, ਇਹ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਇਹ ਦੂਜੇ ਨਾਲੋਂ ਮਧਰਾ ਹੈ। ਤਾਂ ਕਈ ਕਿਸਾਨ ਵੀਰ ਇਸੇ ਬੂਟੇ ਨੂੰ ਦੇਖ ਕੇ ਕਹਿਣਗੇ ਸਾਡੇ variety 'ਚ ਇੱਕ ਜਾਂ ਦੋ ਬੂਟੇ ਮਧਰੇ ਆਪਾਂ ਦੇਖੇ ਗਏ। ਤਾਂ ਇਹ ਕਿਸਾਨ ਵੀਰ ਦੀ ਪਛਾਣ ਦੇਖ ਲਓ ਤੁਸੀਂ, ਇਹਦੇ ਪੱਤੇ ਜਿਹੜੇ ਬਰੀਕ ਆ ਅਤੇ ਇਹਦੇ ਪੱਤੇ ਆ ਚੌੜੇ, ਜਿਹੜੀ ਆਮ variety 'ਚ PR 131 ਆ। ਤਾਂ ਇਹ ਜਿਹੜਾ ਮਧਰੇ ਬੂਟਾ ਨਹੀਂ ਆ, ਇਹ ਵੈਸੇ ਆਪਣੇ ਕੁਦਰਤੀ ਖੇਤਾਂ 'ਚ ਆਪਾਂ ਕਈ ਸਾਲਾਂ ਤੋਂ ਦੇਖਦੇ ਹਾਂ, ਇਹ ਤੋਂ ਡਰਨ ਦੀ ਲੋੜ ਨਹੀਂ। ਤਾਂ ਹੁਣ ਜਿਹੜੇ ਕਿਸਾਨ ਵੀਰ ਨੇ ਇੱਕ ਆਪਾਂ ਪਛਾਣ ਕਿਵੇਂ ਕਰਨੀ ਕਿ ਮਧਰੇ ਬੂਟੇ ਦੀ ਕਿਵੇਂ ਪਛਾਣ ਕਰੀਏ? ਤਾਂ ਕਿਸਾਨ ਵੀਰ, ਜਿਹੜੇ ਕਿਸਾਨ ਵੀਰ ਨੇ ਆਪਾਂ ਵੀਡੀਓ ਦੇਖੀ ਹੈ ਜਿਹੜਾ ਝੋਨਾ ਵਾਹਿਆ, ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਮਧਰੇ ਬੂਟੇ ਦੀ ਪ੍ਰੋਬਲਮ ਦੇਖਣ ਨੂੰ ਨਜ਼ਰ ਨਹੀਂ, ਕਿਉਂਕਿ ਇਹਦੀ ਹਾਈਟ ਵੈਸੇ ਘੱਟ ਹੁੰਦੀ। ਜਿਵੇਂ ਸਾਹਮਣੇ ਤੁਸੀਂ ਬੂਟਾ ਦੇ ਰਹੇ, ਕਿੰਨਾ ਕੁ ਲਗਭਗ ਇਹ 32-33 ਦਿਨ ਦਾ ਝੋਨਾ ਹੋ ਚੁੱਕਾ, ਅਤੇ ਇਹਦੀ ਹਾਈਟ ਦੇਖੋ ਕਿੰਨੀ ਕੁ ਆ ਅਤੇ ਇਹਦੇ ਫਟਾਰਾ ਵਧੀਆ, ਤਾਂ ਕੋਈ ਇਹਦੇ ਵਿੱਚ ਜਿਹੜੀ ਮਧਰੇ ਬੂਟੇ ਦੀ ਰੋਗ ਦੀ ਪ੍ਰੋਬਲਮ ਨਹੀਂ ਹੈਗੀ। ਤਾਂ ਹੁਣ ਉਹਦੀ ਪਹਿਚਾਣ ਕਿਵੇਂ ਕਰਨੀ? ਤਾਂ ਕਿਸਾਨੋ, ਇਸ ਬੂਟੇ ਦੀ ਤੁਸੀਂ ਰੰਗਤ ਦੇਖੋ ਪਹਿਲਾਂ, ਜਿਹੜੀਆਂ ਨਵੇਂ ਪੱਤੇ ਨਿਕਲੇ ਉਹ ਥੋੜ੍ਹੇ ਥੋੜ੍ਹੇ ਪੀਲੇ ਨਜ਼ਰ ਆ ਰਹੇ, ਦੂਜੇ ਕਾਲੇ ਆ। ਤਾਂ ਜੇਕਰ ਤੁਹਾਡੇ variety 'ਚ ਮਧਰਾ ਬੂਟਾ ਹੋਊਗਾ ਤਾਂ ਜਿਹੜੇ ਲੀਫ ਹੁੰਦੇ, ਯਾਨੀ ਕਿ ਪੱਤੇ ਹੁੰਦੇ ਆ, ਆਹ ਜਿਹੜੇ ਪੱਤੇ ਆ, ਇਹਨਾਂ ਦੀ ਜਿਹੜੀ ਲੰਬਾਈ ਆ ਉਹ ਦੂਜੇ ਬੂਟਿਆਂ ਨਾਲੋਂ ਘੱਟ ਹੋਊਗੀ। ਯਾਨੀ ਕਿ ਇਹ ਆਪਣੇ ਜਿਹੜੇ ਲਗਭਗ ਗਿੱਠ ਜਾਂ ਫਿਰ ਸਵਾ ਗਿੱਠ ਦੇ ਲਾਗੇ ਇਹਨਾਂ ਪੱਤਿਆਂ ਦੀ ਲੰਬਾਈ ਹੁੰਦੀ ਆ, ਅਤੇ ਉਹ ਤੁਹਾਨੂੰ ਇਹਦੇ ਨਾਲੋਂ ਅੱਧ 'ਚ ਨਜ਼ਰ ਆਉਣਗੇ। ਜੇਕਰ ਤੁਹਾਨੂੰ ਇੱਦਾਂ ਦਾ ਲੱਗਦਾ, ਤੁਸੀਂ ਆਪਣੇ ਖੇਤ ਦੇ ਵਿੱਚ ਜਾਓ, ਦੇਖੋ, ਜੇਕਰ ਤੁਹਾਨੂੰ ਆਹ ਜਿਹੜੇ ਪੱਤੇ ਆ ਅੱਧੀ ਗਿੱਠ ਦੇ ਲਾਗੇ ਲੰਬੇ ਨਜ਼ਰ ਆਉਂਦੇ ਆ, ਕਿਉਂਕਿ ਉਹ ਸਾਈਡ ਨੂੰ ਇਹ ਦੇਖੋ ਬੂਟਾ ਸਾਈਡ ਨੂੰ ਖਿਲ ਰਿਹਾ ਆ। ਤਾਂ ਜਿਹੜਾ ਮਧਰੇ ਰੋਗ ਵਾਇਰਸ ਵਾਲਾ ਬੂਟਾ ਹੋਊਗਾ ਉਹ ਸਾਈਡ ਨੂੰ ਨਹੀਂ ਖਿਲਰਦਾ, ਕਿਉਂਕਿ ਉਹਦੇ ਜਿਹੜੇ ਪੱਤੇ ਹੁੰਦੇ ਆ, ਯਾਨੀ ਕਿ ਲੀਫ ਹੁੰਦੀ ਆ, ਇਹ ਸਿੱਧੀ ਦੀ ਸਿੱਧੀ ਹੋਊਗੀ, ਇੱਕ ਉਹਦੀ ਹਾਈਟ ਘੱਟ ਹੋਊਗੀ। ਅਤੇ ਸਭ ਤੋਂ ਮੇਨ ਨਿਸ਼ਾਨੀ ਉਹਦੀ ਆ ਕਿ ਉਹ ਐਂ ਪੂਰਾ ਕਾਲਾ ਸ਼ਾਹ ਬੂਟਾ ਹੋਊਗਾ, ਹਰੇਪਨ 'ਚ ਹੋਊਗਾ ਸਾਰਾ ਬੂਟਾ, ਸਾਰਾ ਬੂਟਾ ਉਹ ਹਰੇਪਨ 'ਚ ਜ਼ਿਆਦਾ ਹੋਊਗਾ ਆਮ variety ਨਾਲੋਂ। ਉਹ ਤਾਂ ਵੱਖਰਾ ਵੱਖਰਾ ਜਿਹਾ ਤੁਹਾਨੂੰ ਨਜ਼ਰ ਆਊ ਉਹਦਾ ਕਲਰ, ਉਹ ਇਹਦੇ ਨਾਲੋਂ ਕਲੋਰੋਫਿਲ ਦੀ ਮਾਤਰਾ ਉਹਦੇ ਜ਼ਿਆਦਾ ਹੁੰਦੀ, ਉਹ ਗਾੜਾ ਹਰਾ ਹੋਊਗਾ ਅਤੇ ਇੱਕ ਉਹਦਾ ਸਾਈਡਾਂ ਨੂੰ ਝੁਕਾਅ ਨਹੀਂ ਹੋਊਗਾ, ਸਿੱਧਾ ਜਿਹਾ ਇੱਦਾਂ ਸਿੱਧਾ ਤੁਹਾਨੂੰ ਨਜ਼ਰ ਆਊਗਾ। ਅਤੇ ਉਹਦੇ ਜਿਹੜੇ ਆ ਲੀਫ ਹੈ ਉਹ ਘੱਟ ਹੋਣਗੇ, ਯਾਨੀ ਕਿ ਉਹਦੀ ਲੰਬਾਈ ਘੱਟ ਹੋਊਗੀ, ਉਹ ਮਧਰਾ ਬੂਟੇ ਦਾ ਰੋਗ ਹੋਊਗਾ। ਅਤੇ ਆਹ ਜਿਹੜਾ ਬਿਲਕੁਲ ਨਹੀਂ ਗਾ ਮਧਰੇ ਬੂਟੇ ਵਾਲਾ। ਅਤੇ ਜਿਹੜੇ ਵੀਰ ਨੇ ਵੀਡੀਓ ਯਾਨੀ ਕਿ ਵੇਖੀ, ਆਪਾਂ ਖੇਤ ਦੇ ਵਿੱਚ ਆਪਣੀ ਵਾਹੀ ਆ, ਝੋਨਾ, ਉਹ ਆਪਾਂ ਨੂੰ ਕੋਈ ਉਹਦੇ ਵਿੱਚ ਮਧਰੇ ਬੂਟੇ ਦਾ ਰੋਗ ਨਹੀਂ ਨਜ਼ਰ ਆ ਰਿਹਾ। ਉਹ ਵੈਸੇ ਵੀਰ ਨੇ ਯਾਨੀ ਕਿ ਗੁੰਮਰਾਹ ਕੇ ਵਾਹ ਦਿੱਤੀ ਆ, ਕਿਉਂਕਿ ਇਹਦੀ ਕਰੈਕਟਰ ਜਿਹੜੀ variety ਹੈ, ਇਹਦਾ ਪਹਿਲਾਂ ਸ਼ੁਰੂ ਦੇ ਵਿੱਚ ਕੱਦ ਮਧਰਾ ਰਹਿਣਾ, ਲਗਭਗ 2 ਮਹੀਨੇ ਦੇ ਲਾਗੇ ਜਾ ਕੇ ਜਿਹੜਾ ਕੱਦ ਆਪਣਾ ਉੱਪਰ ਵਧਾਉਣਾ। ਆਪਾਂ 3 ਸਾਲ ਤੋਂ ਇਸ variety ਨੂੰ ਲਾ ਰਹੇ ਹਾਂ, ਆਪਾਂ ਨੂੰ ਪੂਰਾ ਇਸ variety ਦਾ ਤਜਰਬਾ ਹੈ, ਕਦੋਂ ਇਹ ਹਾਈਟ ਕਰਦੀ, ਕਿਸ ਹਿਸਾਬ ਨਾਲ ਇਹਦਾ ਫਟਾਰਾ ਕਰਦੀ ਆ। ਤਾਂ ਐਵੇਂ ਡਰਨ ਦੀ ਲੋੜ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਝੋਨੇ ਦੇ ਵਿੱਚ। ਆਪਾਂ ਕਿਸਾਨ ਵੀਰੋ ਇੱਕ ਵੀ ਬੂਟਾ, ਜਿਹੜਾ ਆਪਾਂ ਕਹਿ ਦਿੰਦੇ ਹਾਂ ਸਹੁੰ ਦੇਣ ਵਾਲੀ ਗੱਲ ਹੈ, ਇੱਕ ਵੀ ਬੂਟਾ ਆਪਾਂ ਨੂੰ ਆਪਣੇ ਖੇਤ ਦੇ ਵਿੱਚ ਨਜ਼ਰ ਨਹੀਂ ਅਜੇ ਤੱਕ ਆਇਆ, ਕਿਉਂਕਿ ਆਪਾਂ ਕਾਫੀ ਜ਼ਿਆਦਾ ਸਰਚ ਕੀਤੀ, ਆਪਣੇ ਖੇਤ 'ਚ ਘੁੰਮ ਫਿਰ ਕੇ ਚੰਗੀ ਤਰ੍ਹਾਂ ਦੇਖਿਆ, ਤਾਂ ਵੱਟਾਂ ਬੰਨਿਆਂ ਦੇ ਸਾਰੇ ਵਿੱਚ ਵੜ ਕੇ ਵੀ ਆਪਾਂ ਖੇਤ ਦੇ ਵਿੱਚ ਦੇਖਿਆ, ਆਪਾਂ ਨੂੰ ਅਜੇ ਤੱਕ ਕੋਈ ਵੀ ਬੂਟਾ ਨਜ਼ਰ ਨਹੀਂ ਆਇਆ। ਤਾਂ ਐਵੇਂ ਡਰਨ ਦੀ ਲੋੜ ਨਹੀਂ, ਤੁਹਾਨੂੰ ਆਪਾਂ ਨਿਸ਼ਾਨੀ ਦੱਸ ਦਿੱਤੀ ਆ। ਜੇਕਰ ਫਿਰ ਵੀ ਕਿਸੇ ਦੇ ਮਨ ਦੇ ਵਿੱਚ ਕੋਈ ਸਵਾਲ ਰਹਿ ਜਾਂਦਾ ਤਾਂ ਉਹ ਵੀਰ ਆਪਾਂ ਨੂੰ ਕਮੈਂਟ ਕਰਕੇ ਆਪਾਂ ਨੂੰ ਪੁੱਛ ਸਕਦਾ, ਉਹਦੇ ਮਨ ਦੇ ਵਿੱਚ ਕੀ ਡਾਊਟ ਆ, ਉਹ ਆਪਾਂ ਕਲੀਅਰ ਕਰ ਦਿਆਂਗੇ। ਤਾਂ ਐਵੇਂ ਮੇਰੇ ਭਰਾ ਡਰਨ ਦੀ ਲੋੜ ਨਹੀਂ, ਡਰ ਕੇ ਕਿਤੇ ਝੋਨਾ ਨਾ ਵਾਹ ਦਿਓ, ਆਪਣਾ ਨੁਕਸਾਨ ਨਾ ਕਰਾਇਓ। ਤਾਂ ਜੇਕਰ ਤੁਹਾਨੂੰ ਲੱਗਦਾ ਤਾਂ ਆਪਾਂ ਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਰਾਏ ਦਿਓ। ਬਾਕੀ ਜਿਹੜੇ ਜਿਹੜੇ ਵੀਰਾਂ ਦੇ ਸਾਡੀ variety 'ਚ ਆਇਆ, ਉਹ ਵੀ ਜ਼ਰੂਰ ਕਮੈਂਟ ਕਰਿਓ। ਜਿਨ੍ਹਾਂ ਦੇ ਨਹੀਂ ਆਇਆ, ਜਾਂ ਫਿਰ ਤੁਸੀਂ ਕਿੰਨੇ ਸਾਲਾਂ ਤੋਂ ਲਾ ਰਹੇ, ਤੁਹਾਡੇ ਨਹੀਂ ਆਇਆ, ਤਾਂ ਤੁਸੀਂ ਵੀ ਕਮੈਂਟ ਜ਼ਰੂਰ ਕਰਿਓ। ਤਾਂ ਡਰਨ ਦੀ ਲੋੜ ਨਹੀਂ, ਤਾਂ ਤੁਸੀਂ ਕਮੈਂਟ ਕਰਕੇ ਰਾਏ ਜ਼ਰੂਰ ਹੀ ਲੈ ਸਕਦੇ। ਜੇਕਰ ਤੁਹਾਡੇ ਮਨ ਦੇ ਵਿੱਚ ਅਜੇ ਵੀ ਕੋਈ ਸਵਾਲ ਰਹਿ ਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਭਰਾਵਾਂ ਨਾਲ ਸ਼ੇਅਰ ਕਰ ਦਿਓ, ਤਾਂ ਕਿ ਕੋਈ ਵੀ ਆਪਣਾ ਕਿਸਾਨ ਵੀਰ ਝੋਨਾ ਐਵੇਂ ਗੁੰਮਰਾਹ ਹੋ ਕੇ ਨਾ ਵਾਹਵੇ। ਤਾਂ ਅਜੇ ਤੱਕ ਆਪਾਂ ਨੂੰ ਕੋਈ ਵੀ ਵਾਇਰਸ ਰੋਗ ਦਾ ਬੂਟਾ ਨਜ਼ਰ ਨਹੀਂ ਆਇਆ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।